ਅੱਜ ਨਾ ਅਸੀਂ ਕੜੀ ਬਣਾਉਣ ਲੱਗੇ ਸੀ। ਪਹਿਲਾਂ ਅਸੀਂ ਪਕੌੜੇ ਤਿਆਰ ਕੀਤੇ ਆ ਕੜੀ ਵਾਸਤੇ। ਅਸੀਂ ਸੋਚਿਆ ਪਹਿਲਾਂ ਪਕੌੜੇ ਤਿਆਰ ਕਰ ਲੈਂਦੇ ਆ ਤਾਂ ਕਿ ਵੀਡੀਓ ਨੂੰ ਜ਼ਿਆਦਾ ਟਾਈਮ ਨਾ ਲੱਗੇ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇਸ ਲਈ ਅਸੀਂ ਪਕੌੜੇ ਬਿਨਾਂ ਵੀਡੀਓ ਤੋਂ ਹੀ ਬਣਾ ਲਏ ਸੀ। ਸਿਰਫ ਅਸੀਂ ਤੁਹਾਨੂੰ ਦਿਖਾ ਦਿੱਤੇ ਕਿ ਅਸੀਂ ਤਿਆਰ ਕੀਤੇ ਆ। ਅਸੀਂ ਤੇਲ ਬਾਕੀ ਦਾ ਕੱਢ ਲਿਆ, ਥੋੜਾ ਤੇਲ ਅਸੀਂ ਰਹਿਣ ਤਾ ਵਿੱਚ, ਜਿੰਨੇ ਦਾ ਅਸੀਂ ਤੜਕਾ ਲਾਵਾਂਗੇ। ਅੱਜ ਕੜੀ ਅਸੀਂ ਗੁਲਾਬ ਦੇ ਫੁੱਲ ਵੀ ਵਿੱਚ ਪਾਵਾਂਗੇ, ਸਪੈਸ਼ਲ ਕੜੀ ਬਣਾਵਾਂਗੇ। ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਹੁੰਦੀਆਂ ਨਾ, ਉਹ ਪਾਵਾਂਗੇ। ਹੁਣ ਆਇਲ ਥੋੜਾ ਜਿਹਾ ਗਰਮ ਹੋ ਜੇ ਤੇ ਫਿਰ ਅਸੀਂ ਸਭ ਤੋਂ ਪਹਿਲਾਂ ਇਹ ਲਈ ਆ ਕਾਲੀ ਮਿਰਚ ਆ, ਧਨੀਏ ਦੇ ਥੋੜੇ ਜਿਹੇ ਸੀਡਸ ਆ ਤੇ ਜੀਰਾ ਲਿਆ ਵਾ ਸੀ। ਇਹਨੂੰ ਅਸੀਂ ਪਹਿਲਾਂ ਆਇਲ ਦੇ ਵਿੱਚ ਪਾ ਲਾਂਗੇ। ਇਹ ਜੀਰਾ, ਕਾਲੀ ਮਿਰਚ ਤੇ ਧਨੀਆ ਸਭ ਰੋਸਟ ਹੋ ਗਏ ਸੀ ਤੇ ਅਸੀਂ ਹੁਣ ਇਹਦੇ ਵਿੱਚ ਪਾਵਾਂਗੇ ਕੜੀ ਪੱਤਾ। ਕੜੀ ਪੱਤਾ ਸਪੈਸ਼ਲ ਕੜੀ ਵਾਸਤੇ ਹੀ ਹੁੰਦਾ। ਵੈਸੇ ਤਾਂ ਅਸੀਂ ਜਿਹੜੀ ਮਰਜ਼ੀ ਸਬਜ਼ੀ ਵਿੱਚ ਪਾ ਸਕਦੇ ਹਾਂ, ਪਰ ਕਹਿੰਦੇ ਕੜੀ ਵਿੱਚ ਇਹਦਾ ਫਲੇਵਰ ਅਲੱਗ ਹੀ ਆਉਂਦਾ ਹੈ। ਕੜੀ ਪੱਤਾ ਵੀ ਵਧੀਆ ਤਰੀਕੇ ਨਾਲ ਹੋ ਗਿਆ। ਅਸੀਂ ਹੁਣ ਇਹਦੇ ਵਿੱਚ ਪਾ ਦਾਂਗੇ ਲਸਣ। ਲਸਣ ਨਾਲ ਵੀ ਬਹੁਤ ਵਧੀਆ ਫਲੇਵਰ ਆਉਂਦਾ ਦਾਲ ਸਬਜ਼ੀ ਜੋ ਵੀ ਬਣਾਓ। ਕੜੀ ਵਿੱਚ ਥੋੜਾ ਅਸੀਂ ਜ਼ਿਆਦਾ ਪਾਉਂਦੇ ਹਾਂ ਤਾਂ ਕਿ ਟੇਸਟ ਵਧੀਆ ਆਏ। ਹੁਣ ਆਪਾਂ ਇਹਨੂੰ ਰੋਸਟ ਹੋਣ ਦਿੰਦੇ ਹਾਂ, ਜਿੰਨਾ ਤੱਕ ਇਹ ਚੰਗੀ ਤਰ੍ਹਾਂ ਬਰਾਊਨ ਬਰਾਊਨ ਨਹੀਂ ਹੋ ਜਾਂਦਾ, ਓਨਾ ਤੱਕ ਆਪਾਂ ਇਹਨੂੰ ਰੋਸਟ ਹੋਣ ਦੇਵਾਂਗੇ। ਆਹ ਦੇਖੋ, ਇਹਦਾ ਕਿੰਨਾ ਵਧੀਆ ਫਲੇਵਰ ਆ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਪਿਆਜ਼। ਹੁਣ ਆਪਾਂ ਇਹ ਪਿਆਜ਼ ਨੂੰ ਵੀ ਚੰਗੀ ਤਰ੍ਹਾਂ ਰੋਸਟ ਹੋਣ ਦੇਵਾਂਗੇ।
ਅਸੀਂ ਟਮਾਟਰ ਨਹੀਂ ਪਾਵਾਂਗੇ ਕੜੀ ਵਿੱਚ, ਕਿਉਂਕਿ ਟਮਾਟਰ ਦਾ ਫਲੇਵਰ ਕੁਛ ਅਲੱਗ ਹੁੰਦਾ ਆ, ਉਹਦੇ ਨਾਲ ਕੜੀ ਦਾ ਟੇਸਟ ਜਿਹੜਾ ਚੇਂਜ ਹੋ ਜਾਂਦਾ ਆ। ਇਸ ਕਰਕੇ ਅਸੀਂ ਟਮਾਟਰ ਨਹੀਂ ਪਾਉਂਦੇ ਕਿ ਸਾਨੂੰ ਕੜੀ ਦੇ ਵਿੱਚ ਟਮਾਟਰ ਦਾ ਫਲੇਵਰ ਨਹੀਂ ਪਸੰਦ ਹੈਗਾ। ਇਹ ਅਨਾਰਦਾਨਾ, ਹਰੀ ਮਿਰਚ ਤੇ ਗੁਲਾਬ ਦੀਆਂ ਪੱਤੀਆਂ ਏ ਸੁਖਾਈਆਂ ਹੋਈਆਂ, ਇਹਨਾਂ ਨੂੰ ਆਪਾਂ ਲਾਸਟ ਤੇ ਪਾਉਣਾ। ਬਾਕੀ ਆਪਾਂ ਇਹ ਜਿਹੜਾ ਵੇਸਣ ਆ, ਉਹਨੂੰ ਅਸੀਂ ਦਹੀਂ ਦੇ ਵਿੱਚ ਮਿਕਸ ਕਰਕੇ ਰੱਖਿਆ ਹੋਇਆ ਆ ਸਵੇਰ ਦਾ, ਕਿਉਂਕਿ ਸਵੇਰ ਤੋਂ ਦਹੀਂ ਦੇ ਵਿੱਚ ਮਿਕਸ ਕਰਕੇ ਰੱਖੀਏ ਤੇ ਪੇਸਟ ਬਹੁਤ ਵਧੀਆ ਬਣਦਾ ਆ, ਸੋਫਟ ਹੋ ਜਾਂਦਾ ਆ, ਵੇਸਣ ਵੀ ਵਿੱਚ ਮਿਕਸ ਹੋ ਜਾਂਦਾ ਅੱਛੀ ਤਰ੍ਹਾਂ। ਤੇ ਅਸੀਂ ਇਹ ਸਵੇਰ ਦਾ ਮਿਕਸ ਕਰਕੇ ਦਹੀਂ ਦੇ ਵਿੱਚ ਰੱਖਿਆ ਸੀ, ਤੇ ਜਦੋਂ ਅਸੀਂ ਇਹਦੇ ਵਿੱਚ ਪਾਵਾਂਗੇ ਤੜਕੇ ਦੇ, ਉਦੋਂ ਇਹਦੇ ਵਿੱਚ ਥੋੜ੍ਹਾ ਜਿਹਾ ਅਸੀਂ ਪਾਣੀ ਪਾ ਕੇ ਤੇ ਫਿਰ ਇਹਨੂੰ ਥੋੜ੍ਹਾ ਮਤਲਬ ਪਤਲਾ ਕਰ ਲਾਂਗੇ, ਤਾਂ ਕਿ ਉਹਦੇ ਵਿੱਚ ਆਸਾਨੀ ਨਾਲ ਮਿਕਸ ਹੋ ਸਕੇ ਤੜਕੇ ਦੇ। ਇਹ ਹੁਣ ਰੋਸਟ ਹੋ ਗਿਆ ਆ ਆਇਲ ਵੀ। ਹਾਂਜੀ, ਹੁਣ ਅਸੀਂ ਇਹਦੇ ਵਿੱਚ ਪਾ ਲਿਆ ਗਰਮ ਮਸਾਲਾ, ਪਾਵਾਂਗੇ ਹਲਦੀ। ਸਭ ਚੀਜ਼ਾਂ ਅਸੀਂ ਟੇਸਟ ਅਨੁਸਾਰ ਪਾਵਾਂਗੇ, ਜਿੰਨੀ ਸਾਨੂੰ ਲੋੜ ਹੋਏਗੀ। ਇਹ ਅਸੀਂ ਪਾ ਲਿਆ ਨਮਕ। ਠੀਕ ਆ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ, 2 ਮਿੰਟ ਰੋਸਟ। ਆ ਵੇਖੋ, ਤੜਕਾ ਹੋ ਗਿਆ ਆ। ਅਸੀਂ ਹੁਣ ਇਹਨੂੰ ਛਾਣ ਕੇ ਪਾਵਾਂਗੇ ਤਾਂ ਕਿ ਵਿੱਚ ਕੋਈ ਗਾਂਠ ਨਾ ਆਵੇ ਤੇ ਵਧੀਆ ਬਣੇ। ਠੀਕ ਆ ਜੀ, ਆ ਵੇਖੋ, ਅਸੀਂ ਇਹਨੂੰ ਛਾਣ ਲਿਆ ਅੱਛੀ ਤਰ੍ਹਾਂ। ਜੋ ਵੀ ਆ ਉੱਪਰ ਰਹਿ ਗਿਆ ਆ, ਇਹਨੂੰ ਆਪਾਂ ਨਹੀਂ ਪਾਵਾਂਗੇ ਵਿੱਚ, ਇਹਨੂੰ ਰਹਿਣ ਦਾਂਗੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਇਹਨੂੰ ਥੋੜ੍ਹੀ ਦੇਰ ਹਿਲਾਉਂਦੇ ਰਵਾਂਗੇ ਤਾਂ ਕਿ ਵਿੱਚ ਕੋਈ ਗਾਂਠ ਨਾ ਵੱਜੇ। ਇਹਦੇ ਵਿੱਚ ਅਸੀਂ ਸਹਿਜ ਸਹਿਜ ਪਾਣੀ ਪਾ ਦਾਂਗੇ ਨਾਲ ਨਾਲ ਥੋੜ੍ਹਾ ਥੋੜ੍ਹਾ।
ਹੁਣ ਅਸੀਂ ਇਹਨੂੰ ਕੜੀ ਨੂੰ ਉਬਾਲ ਆਉਣ ਦੇਵਾਂਗੇ। ਜਦੋਂ ਉਬਾਲ ਆਏਗਾ, ਅਸੀਂ ਹਰੀ ਮਿਰਚ, ਕੁਛ ਅਨਾਰਦਾਨਾ ਤੇ ਗੁਲਾਬ ਦੀਆਂ ਪੱਤੀਆਂ ਫਿਰ ਇਹਦੇ ਵਿੱਚ ਪਾਵਾਂਗੇ। ਪਹਿਲਾਂ ਇਹਨੂੰ ਉਬਾਲ ਆਉਣ ਦੇਵਾਂਗੇ, ਕਿਉਂਕਿ ਜਿਹੜਾ ਉਹਨਾਂ ਦਾ ਟੇਸਟ ਆ, ਉਹ ਫਿਰ ਬਾਅਦ ਵਿੱਚ ਆਵੇ ਤੇ ਕੜੀ ਦਾ ਫਲੇਵਰ ਵਧੀਆ ਲੱਗਦਾ ਆ। ਆ ਵੇਖੋ, ਉਬਾਲ ਆ ਗਿਆ ਕੜੀ ਨੂੰ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਹੁਣ ਹਰੀਆਂ ਮਿਰਚਾਂ। ਆ ਵੇਖੋ, ਇਹ ਪਾਤੀਆਂ ਅਸੀਂ ਹਰੀਆਂ। ਆ ਵੇਖੋ, ਹਰੀਆਂ ਮਿਰਚਾਂ ਪੈ ਗਈਆਂ। ਹੁਣ ਆਪਾਂ ਥੋੜਾ ਜਿਹਾ ਵਿੱਚ ਅਨਾਰਦਾਨਾ ਵੀ ਪਾਤਾ ਆ। ਆ ਅਸੀਂ ਗੁਲਾਬ ਦੀਆਂ ਪੱਤੀਆਂ। ਆ ਅਸੀਂ ਹੁਣ ਪਾਵਾਂਗੇ ਪਕੌੜੇ ਵੀ, ਜਿਹੜੇ ਅਸੀਂ ਤਿਆਰ ਕਰਕੇ ਰੱਖੇ ਸੀ, ਉਹ ਅਸੀਂ ਪਾਤੇ ਇਹਦੇ ਵਿੱਚ। ਆ ਦੇਖੋ, ਹੁਣ ਅਸੀਂ 5 ਮਿੰਟ ਇਹਨੂੰ ਇਸੇ ਤਰ੍ਹਾਂ ਉਬਾਲ ਆਉਣ ਦੇਵਾਂਗੇ, ਤਾਂ ਕਿ ਥੋੜਾ ਇਹ ਜੋ ਪਕੌੜੇ ਹਾਰਡ ਹੋਏ ਨੇ, ਇਹ ਥੋੜੇ ਨਰਮ ਹੋ ਜਾਣ, ਇਹਨਾਂ ਦੇ ਵਿੱਚ ਥੋੜੇ ਮਿਕਸ ਹੋ ਜਾਣ ਕੜੀ ਦੇ ਵਿੱਚ ਵਧੀਆ ਤਰੀਕੇ ਨਾਲ। ਆ ਦੇਖੋ, ਆਪਣੀ ਕੜੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਗੈਸ ਕਰ ਦਾਂਗੇ ਬੰਦ। ਅਗਰ ਤੁਹਾਨੂੰ ਵੀ ਕੜੀ ਬਣਾਉਣ ਦੀ ਵਿਧੀ ਪਸੰਦ ਆਈ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪਲੀਜ਼ ਸਬਸਕ੍ਰਾਈਬ ਵੀ ਕਰਿਓ, ਜਿਹਦੇ ਨਾਲ ਸਾਡਾ ਮਨੋਂ ਮਤਲਬ ਸਾਡਾ। Thank you, ਧੰਨਵਾਦ।